ਜਿਹੋ ਜਿਹਾ ਅਟਲ ਤਾਂਤਰਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੰਤਰ ਗੋਦ ਵਿੱਚ ਪੋਤਰੀ ਸੈਕਰਾਵਤੀ ਦੇ ਉੱਤੇ ਪਹੁੰਚੇ ਹੋਏ ਕਪੀਸੀ ਦੇ ਚਾਰਜ ਯਾਦੂ ਸਾਹਿਬ ਸਾਡੇ ਲੋਕ ਸਭਾ ਹਸਕਰ ਸਰਦਾਰ ਸੁਖੀ ਸਾਹਿਬ ਸਰਦਾਰ ਜੀਗਨੂ ਸਾਹਿਬ ਸਮੁੱਚੇ ਇਲਾਕੇ ਦੇ ਪੰਚ ਸਰਪੰਚ ਕਵੇ ਨਕਰਦੇ ਕਾਇਨ ਪਰ ਆ ਲੋ ਮਾਤੇ ਦੀ ਸਾਜ ਪਾ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸੈਕਿੰਡ ਬਰਸੀ ਨੂੰ ਬਰਸੀ ਜਿਹੜਾ ਪੈਂਦਾ ਜੀ ਉਹ ਬਰਸੀ ਖਾਇਆ ਸਾਧ ਜੀ ਬੁਣਾਈ ਜਾਂਦੀ ਏ ਇੱਕ ਨਸਲ ਖੁਸ਼ੀ ਹੈ ਇੱਕ ਜ਼ਬਰ ਜ਼ੁਲਮੇ ਜਿਸ ਦੇ ਸੰਬੰਧ ਦੇ ਵਿੱਚ ਮੈਂ ਤਕਰੀਬਨ 2 ਸਾਲ ਤੋਂ ਹਰ ਸਟੇਜ ਤੇ ਹਰ ਮੰਚ ਦੇ ਉੱਤੇ ਆਪਣੀ ਆਵਾਜ਼ ਨੂੰ ਬੁਲੰਦ ਕਰ ਰਿਹਾ ਤੁਸੀਂ ਅੱਜ ਜਿੰਨੇ ਇੱਥੇ ਆਏ ਹੋ ਮੈਂ ਤੁਹਾਨੂੰ ਦੱਸਣਾ ਹੈ ਕਿ ਉਹਨਾਂ ਕੱਲੀ ਕੁੱਤ ਦੀ ਮੌਤ ਹੋਣੀ ਪਾਰਾ ਇਹਦਾ ਬਾਹਣਾ ਮੰਨ ਕੇ ਹਰ ਰਸਮਾਂ ਆਪਣਾ ਸਰਵਾਦ ਦਿੰਦਾ ਕਿਉਂਕਿ ਮਾਲਕ ਦੀ ਮਰਜ਼ੀ ਹੈ ਉਹਦੀ ਫਸਲ ਹੈ ਕੱਚੀ ਵੱਡੇ ਪੱਕੀ ਵੱਡੇ ਇੱਥੋਂ ਤੱਕ ਗੱਲ ਬੰਦਨ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਮ ਸਾਡੇ ਸਿਸਟਮ ਦੇ ਕੀਤੀ ਹੈ ਸਾਡੀਆਂ ਜਾਂ ਜਨਰਸੀਆਂ ਦੇ ਦੁਆਰਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਜਸਟਿਲ ਤਰੀਕੇ ਲੱਗ ਰਹੇ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਵਾਉਣਾ ਅੱਜ ਸਵੇਰ ਤੋਂ ਵੀਡੀਓ ਨੂੰ ਹੋ ਗਿਆ ਜਿਵੇਂ ਮੈਨੂੰ ਹਾਈ ਕੋਰਟ ਨੂੰ ਜਾਣ ਦੇ باوجود ਵੀ ਸਰਕਾਰ ਦਾ ਸਤੋ ਮਸਲੀ ਹੋਈ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇ ਦਿੰਦੀ ਹੈ ਗਵਰਨਮੈਂਟ ਕਿ ਅਸੀਂ ਸਨੋ ਦੀ ਬੰਦਰਾ ਕੀਤੀ ਕੋਈ ਅਚਾਨਕੀ ਨਹੀਂ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜਿੰਨਾਂ ਤੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਗੱਲੇ ਸੀ ਸਾਡੇ ਕੋਲ

ਦੋ ਚਾਰ ਕਰਦਾ ਇਨਸਾਨੀਆਂ ਕਰਦੇ ਹੁਣ ਸਿੱਧੂ ਮੂਸੇਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਇਕਲੌਤਾ ਪੁੱਤ ਸੀ ਇਲਾਕੇ ਦੀ ਸ਼ਾਨ ਸੀ ਉਹਨੂੰ ਮਾਰਿਆ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਕੋਈ ਸਵਾਲ ਪੁੱਛਣਾ ਇਹ ਨਫਰਤ ਸੀ ਮੈਂ ਕਿਸ ਗੱਲ ਦੇ ਨਾਲ ਸੀ ਸ਼ੁਭਦੀਪ ਸਿੱਧੂ ਇਹੋ ਜਿਹਾ ਕਿਹੜਾ ਜਨਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟੋਂ ਉਤਾਰਨੇ ਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਉਪਚਾਰਤਾ ਨਹੀਂ ਕਰ ਰਿਹਾ ਸੀ ਸੋਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚੋਂ ਹਟਾਉਣਾ ਹੀ ਇੱਕ ਤਰ੍ਹਾਂ ਦਾ ਹੈ ਕੋਈ ਇੱਕ ਅੱਛਾ ਬੁਲਾਰਾ ਸੀ ਭਾਰਤ ਦਾ ਸਭ ਤੋਂ ਵੱਡਾ ਜੀ ਯੂਟਿਊਬਰ ਹੈ ਤੇਈ ਚੋਬੀ ਕਰੋੜ ਦਾ ਗੁਰੂ ਅਰਵਰ ਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਬੋਤਲਾ ਕਰਨੀ ਬਣ ਗਈ। ਕੀ ਤੁਸੀਂ ਕੋਈ ਕਾਬਰ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ? ਕਿਹੜਾ ਯੋਗਪਤਾ ਉਹ ਫੈਸਲੇ ਕਰ ਸਕਦਾ? ਉਹਨੂੰ ਬੜੇ ਲੋਕਾਂ ਨੇ ਜਦੋਂ ਅਸੀਂ ਕਾਂਗਰਸ ਦੇ ਵਿੱਚੋਂ ਦੇ ਜੁਆਇਰ ਕੀਤਾ ਬੜੇ ਲੋਕਾਂ ਨੇ ਸਵਾਲ ਚੁੱਕੇ। ਤੂੰ ਫਲਾਣੀ ਪਾਰਟੀ ਚਲਾ ਗਿਆ ਤੂੰ ਫਲਾਣੀ ਪਾਰਟੀ ਚਲਾ। ਪਰ ਉਹਨੇ ਇੱਕੋ ਹੀ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚੱਕਰ ਸਾਫ਼ ਕਰਨਾ ਹੈ ਤੁਹਾਨੂੰ ਚੱਕਰ ਦੇ ਵਿੱਚ ਵੜਨਾ ਪੈਂਦਾ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਹਿ ਕੋਈ ਗੱਲ ਜੇ ਕਿਤੇ ਕੋਈ ਕੰਮ ਵੀ ਹੈਗੇ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ 퍼ਸਨਲਿਟੀਆ ਦਾ ਨਾਮ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਵੜਾ ਕੇ ਇਹ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅچھے ਕੈਂਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ ਬੜੇ ਬੜੇ ਹਿਸਾਬ ਨਾਲ ਵੱਧ ਰਹੀਆਂ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਰ ਮੈਂ ਤੁਹਾਨੂੰ ਦੱਸਦਾ ਵੀ ਨਫਤ ਕੇ ਸਾਥ ਲੱਗਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਹੀਂ ਬਰੀ ਪਰੰਤੂ ਨਵੇਂ ਜੰਮੇ ਮਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ ਅਜੇ ਤੱਕ ਤੁਸੀਂ ਕਿਸੇ 2 ਘੰਟਿਆਂ ਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਫਕੀ ਦੀ ਹੱਤ ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਤੂ ਉਸਦੇ ਨੂੰ ਮਾਰ ਕੇ ਇੱਕ ਹਵਾ ਕਤਮ ਕੀਤਾ ਸੀ ਤੇ ਜਦੋਂ 2 ਕਿਲੋ ਕਰੋੜ ਸੱਕਿਆਂ ਦੇ ਵਿੱਚ ਝੂਮਿਆ ਖੁਸ਼ੀ ਦੇ ਵਿੱਚ ਸੱਧੂ ਦੇ ਆਂਗਲੇ ਨਾਲ ਤਾਂ ਇਹਨਾਂ ਨੂੰ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕਰਦੀਆਂ ਤੇ ਸਟੇਟ ਨੇ 24 ਘੰਟਿਆਂ ਦੇ ਅੰਦਰ ਅੰਦਰ ਦੋ ਸੀਐਮਓ ਬਦਲਦੇ ਹੋਏ ਸਾਡੇ ਪਿੱਛੇ ਦਾ ਤੋ ਇਹ ਨਾਲ ਗਲਤੋ ਮੈਂ ਜੇ ਲੰਬਾ ਲੈ ਕੇ ਜਮਾ ਸਮਾਨ ਆਇਤਨੀ ਜਦਤ ਅਸੀਂ ਅੱਗੇ ਨਿਕਲਣਾ ਹੈ ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਗੁੱਡਾ ਲਾ ਕੇ ਮੇਰਾ ਸਾਥ ਪੈ ਤੁਹਾਡਾ ਕਰਤ ਮੇਰੀਆਂ ਜਾਨਾਂ ਨਸਾਂ ਨੂੰ ਚੁਗਾ ਚੁਗੀਆਂ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਤੱਕ ਦੀ ਸੰਗਤਾਂ ਦਾ ਤੈਜ ਨੂੰ ਵਾਅ ਕਰਦਾ ਕਿ ਤੁਸੀਂ ਮਾਰੇ ਸਮੇਂ ਦੇ ਵਿੱਚ ਮੈਨੂੰ ਹੌਸਲਾ ਦੇ ਕੇ ਸਟਾਲਰ ਕੀਤਾ ਕਿ ਮੈਂ ਇਸ ਬਰਾਈ ਦੇ ਖਿਲਾਫ ਲੜਦਾ ਰਾਂ ਔਰ ਤੁਹਾਨੂੰ ਸਾਰੇ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਅਸਾਂ ਨੇ ਤਦ ਤੱਕ ਇਸ ਜਸਟਿਸ ਦੇ ਲਈ ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਾਵਾਂਗੇ ਤੁਸੀਂ ਜਿੰਦੇ ਦੋਨੋਂ ਨੇੜੋ ਸੰਗਤ ਚੱਲ ਗਈ ਹੈ ਪਰਮਾਤਮਾ ਤੁਹਾਡਾ ਕਾਰੂਨ ਕਰੂ ਲੇਖੇ ਰਾਵੇ ਜਿੰਨੀ ਸੰਗਤ ਆਈ ਹੈ ਲੰਗਰ ਚਾਹ ਪਾਣੀ ਸਾਰਾ ਕੁਝ ਤਿਆਰ ਹੈ ਕੋਈ ਵੀ ਬਿਨਾ ਜਰ ਪਾਣੀ ਸ਼ੱਕੇ ਤੋਂ ਨਾ ਜਾਵੇ ਇਹਨਾਂ ਕਹਿੰਦਾ ਹੋਇਆ ਤੁਹਾਨੂੰ ਆ ਗਿਆ ਲੈਣਾ ਗੁੱਸਾ ਉਹ ਦੁਬਾਰਾ ਘਟ ਕੇ ਗਿਆ ਉਹ ਬਸ ਅੱਜ ਮਾਫ ਕਰ ਲਿਉਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ